ਲਓ ਜੀ, ਅੱਜ ਆਪਾਂ ਤੁਹਾਨੂੰ ਨਵੇਂ ਸਥਾਨ ਤੇ ਲੈ ਕੇ ਚੱਲੇ ਆ, ਧੰਨ ਬਾਬਾ ਕਾਲਾ ਮਹਿਰ ਜੀ, ਸਿੱਖਾਂ ਵਾਲਾ ਬੀੜ, ਜ਼ਿਲ੍ਹਾ ਫਰੀਦਕੋਟ। ਸਿੱਖਾਂ ਵਾਲਾ ਬੀੜ ਆ, ਧੰਨ ਬਾਬਾ ਕਾਲਾ ਮਹਿਰ ਜੀ, ਸੰਧੂਆਂ ਦੇ ਜਠੇਰੇ ਆ ਇੱਥੇ। ਸੋ ਆਪਾਂ ਤੁਹਾਨੂੰ ਅੱਜ ਲੈ ਕੇ ਚੱਲਦੇ ਆ। ਸੋ ਇੱਕ ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਚੈਨਲ ਜੇ ਐਸ ਸੰਧੂ ਫਿਲਮ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਨਾਲ ਸ਼ੇਅਰ, ਲਾਈਕ ਤੇ ਕਮੈਂਟ ਵਧੀਆ ਵਧੀਆ ਕਰਿਆ ਕਰੋ। ਧੰਨ ਬਾਬਾ ਕਾਲਾ ਮਹਿਰ ਜੀ ਸਾਰਿਆਂ ਦੇ ਮਨ ਦੀਆਂ ਤਮੰਨਾ ਪੂਰੇ ਕਰੇ। ਚਲੋ ਚੱਲਦੇ ਆਪਾਂ ਅੱਗੇ। ਚੱਲ ਵੀ ਅਰਸ਼ੀ।
ਲਓ ਜੀ, ਆਹ ਦਰਬਾਰ ਆ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਦਰਬਾਰ ਤੇ। ਚਲੋ ਚਲੋ ਵਾਹਿਗੁਰੂ ਸਾਰਿਆਂ ਦਾ ਭਲੀ ਕਰੇ।
ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਜਗਦੇਵ ਤਲਵੰਡੀ। ਧੰਨਵਾਦ ਤੁਹਾਡਾ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ ਤੇ ਵਾਪਸ ਆਉਣ ਲਈ। ਲਓ ਜੀ, ਅੱਜ ਆਪਾਂ ਗੱਲ ਕਰਦੇ ਹਾਂ ਸਾਡੇ ਜਠੇਰੇ ਧੰਨ ਬਾਬਾ ਕਾਲਾ ਮਹਿਰ ਜੀ, ਸਿੱਖਾਂ ਵਾਲੇ ਬੀੜ ਤੇ ਅਸੀਂ ਦਰਸ਼ਨ ਕਰਨ ਆਏ ਆ। ਸੋ ਚਲੋ ਤੁਹਾਨੂੰ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਧੰਨ ਬਾਬਾ ਕਾਲਾ ਮਹਿਰ ਜੀ ਤੇ ਸੰਧੂਆਂ ਦੇ ਜਠੇਰੇ ਇੱਥੇ ਹੁੰਦੇ ਆ। ਤੇ ਚਲੋ ਤੁਹਾਨੂੰ ਵਿਖਾਉਣੇ ਆ। ਅੱਗੇ ਤੁਹਾਨੂੰ ਦਰਸ਼ਨ ਕਰਵਾਏ ਸੀ ਮੇਸਰੀ ਸੰਧੂਆਂ ਧੰਨ ਬਾਬਾ ਕਾਲਾ ਮਹਿਰ ਜੀ ਦੇ, ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆਪਾਂ ਫਰੀਦਕੋਟ ਜ਼ਿਲ੍ਹੇ ਵਿੱਚ ਆ ਸਿੱਖਾਂ ਵਾਲਾ ਬੀੜ, ਧੰਨ ਬਾਬਾ ਕਾਲਾ ਮਹਿਰ। ਚਲੋ ਚੱਲਦੇ ਹਾਂ।
ਲਓ ਜੀ, ਆਹ ਮੇਨ ਗੇਟ ਦੀ ਐਂਟਰੀ ਆ ਧੰਨ ਧੰਨ ਬਾਬਾ ਕਾਲੇ ਮਹਿਰ ਜੀ ਦੇ। ਆ ਲਓ, ਆਹ ਮੇਨ ਐਂਟਰੀ ਗੇਟ ਆ ਇਹ। ਆ ਲਓ, ਆਹ ਹੈ ਜੀ ਮੇਨ ਐਂਟਰੀ ਗੇਟ। ਤੇ ਆ ਹੁਣ ਆਪਾਂ ਤੁਹਾਨੂੰ ਅੱਗੇ ਲੈ ਚੱਲਦੇ ਬਾਜ਼ਾਰ ਵਿੱਚ। ਆਹ ਬਾਜ਼ਾਰ ਬੜੇ ਸੋਹਣੇ ਸਜੇ ਹੋਏ ਆ। ਆਹ ਵੇਖੋ, ਜਿਨ੍ਹਾਂ ਨੇ ਕੋਈ ਬੱਚਿਆਂ ਨੇ ਚਾਹੇ ਕੋਈ ਆਪਦੇ ਘਰ ਵਾਸਤੇ ਕਿਸੇ ਨੇ ਕੋਈ ਸਮਾਨ ਵਸਤੂ ਖਰੀਦਣੀ ਆ, ਤੇ ਆਹ ਬਾਜ਼ਾਰ ਵਿੱਚ ਬਾਜ਼ਾਰ ਬਣਿਆ ਹੋਇਆ। ਤੇ ਆਹ ਵੇਖੋ ਕਿੱਡਾ ਸੋਹਣਾ ਬਾਜ਼ਾਰ ਬਣਿਆ ਹੋਇਆ। ਬੱਚਿਆਂ ਦੇ ਖਿਡੌਣੇ ਲੈ ਲਓ, ਪ੍ਰਸ਼ਾਦ ਲੈ ਲਓ, ਆਪਦੇ ਲੋੜ ਮੁਤਾਬਕ ਜੋ ਵੀ ਚੀਜ਼ ਆ ਆ ਇੱਥੇ ਆਪਾਂ ਖਰੀਦ ਸਕਦੇ ਹਾਂ। ਵੇਖੋ ਕਿੱਡਾ ਸੋਹਣਾ ਮਾਹੌਲ ਬਣਿਆ ਹੋਇਆ। ਆਹ ਵੇਖੋ, ਆਹ ਫੇਰ ਤੁਹਾਨੂੰ ਵਿਖਾਉਣੇ ਆ ਮੇਨ ਐਂਟਰੀ ਵਾਲਾ ਗੇਟ ਆ ਜਿਹੜਾ, ਇੱਥੋਂ ਦੀ ਮੇਨ ਐਂਟਰੀ ਆ ਆਪਣੇ। ਇੱਧਰ ਵੇਖੋ, ਤੇ ਆਹ ਮਗਰਲੇ ਪਾਸੇ ਆ ਜਿੱਥੋਂ ਆਪਾਂ ਆਪਣੇ ਜਠੇਰਿਆਂ ਦੀ ਮਿੱਟੀ ਨਿਕਲਦੀ ਆ। ਆ ਆ ਵੇਖੋ, ਇੱਥੋਂ ਦਾ ਰਸਤਾ ਜਾਂਦਾ ਜਿੱਥੇ ਮੇਨ ਆਪਣੇ ਜਠੇਰਿਆਂ ਦੀ ਚੌਦੇ ਤੇ ਕੋਈ ਖੁਸ਼ੀ ਹੋਵੇ, ਇੱਥੇ ਆਪਣੇ ਮਿੱਟੀ ਨਿਕਲਦੀ ਹੈ ਜਠੇਰਿਆਂ ਦੀ। ਤੇ ਆਹ ਸਾਈਡ ਤੋਂ ਆਹ ਬੈਕ ਸਾਈਡ ਵਾਲਾ ਗੇਟ ਆ, ਇੱਥੋਂ ਇਹਦੇ ਗੇਟ ਤਿੰਨ ਚਾਰ ਗੇਟ ਆ। ਆ ਲਓ, ਆਹ ਏ ਇੱਥੇ ਮਿੱਟੀ ਨਿਕਲਦੀ ਆ ਆਪਣੇ ਜਠੇਰਿਆਂ ਦੀ। ਵੇਖੋ, ਆਵੇ ਜਿਨ੍ਹਾਂ ਜਿਨ੍ਹਾਂ ਦੀਆਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਮਨ ਦੀਆਂ ਤਮੰਨਾ ਪੂਰੀਆਂ ਕਰਦੇ ਆ, ਉਹ ਆ ਵੇਖੋ ਮਿੱਟੀ ਕੱਢ ਕੇ ਜਾਂਦੇ ਜਦੋਂ ਉਹਨਾਂ ਦੇ ਸੁੱਖਾਂ ਪੂਰੀਆਂ ਦੀਆਂ। ਆ ਜਦੋਂ ਮਿੱਟੀ ਕੱਢ ਕੇ ਆਉਂਦੇ ਆ, ਟੂਟੀਆਂ ਲੱਗੀਆਂ ਹੋਈਆਂ, ਇੱਥੋਂ ਆਪਾਂ ਹੱਥ ਪੈਰ ਧੋ ਲੈਂਦੇ ਆ। ਤੇ ਆਹ ਛਪੜੀ ਆ ਜਿੱਥੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਜਦੋਂ ਸਾਰਿਆਂ ਦੇ ਮਨ ਦੀਆਂ ਤਮੰਨਾ ਪੂਰੀਆਂ ਹੁੰਦੀਆਂ ਤੇ ਇੱਥੇ ਆਣ ਕੇ ਮਿੱਟੀ ਕੱਢਦੇ ਆ। ਆ ਜਿਵੇਂ ਜਿਵੇਂ ਜਿਹਦੀ ਜਿਹਦੀ ਸੁੱਖ ਹੁੰਦੀ ਆ, ਆ ਪਹਿਲੋਂ ਸੁੱਖ ਸੁੱਖ ਕੇ ਜਾਂਦੇ ਆ ਵੀ ਧੰਨ ਧੰਨ ਬਾਬਾ ਕਾਲਾ ਮਹਿਰ ਜੀ, ਜੋ ਵੀ ਸਾਡੇ ਮਨ ਦੀਆਂ ਪੂਰੀਆਂ ਕਰੀ ਤੇ ਅਸੀਂ ਮਿੱਟੀ ਕੱਢ ਕੇ ਜਾਵਾਂਗੇ। ਤੇ ਆ ਕਈ ਪਹਿਲੋਂ ਕੱਢ ਜਾਂਦੇ ਵੀ ਸਾਡੀ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸਾਡੇ ਮਨ ਦੀਆਂ ਤਮੰਨਾ ਪੂਰੀਆਂ ਕਰੋ, ਪਰਿਵਾਰ 'ਚ ਸੁੱਖ ਸ਼ਾਂਤੀਆਂ ਬਖਸ਼ਿਓ। ਕਈ ਪਹਿਲੋਂ ਕੱਢ ਜਾਂਦੇ ਆ। ਤੇ ਆਹ ਵੇਖੋ ਆ ਬਣਿਆ ਹੋਇਆ ਇਹ ਫਰੀਦਕੋਟ ਜ਼ਿਲ੍ਹਾ, ਪਿੰਡ ਸਿੱਖਾਂ ਵਾਲਾ ਬੀੜ। ਵੇਖੋ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸਾਰਿਆਂ ਦੇ ਮਨ ਦੀਆਂ ਤਮੰਨਾ ਪੂਰੀਆਂ ਕਰਦੇ ਆ। ਇਹ ਸੰਧੂ ਪਰਿਵਾਰਾਂ ਦੇ ਜਠੇਰੇ ਆ ਇੱਥੇ, ਸੰਧੂ ਪਰਿਵਾਰਾਂ ਦੇ ਜਠੇਰੇ ਆ ਇਹ ਸਿੱਖਾਂ ਵਾਲਾ ਬੀੜ, ਜ਼ਿਲ੍ਹਾ ਫਰੀਦਕੋਟ। ਬਹੁਤ ਕਰਨੀ ਵਾਲੀਆਂ ਜਗ੍ਹਾ ਇਹ ਧੰਨ ਧੰਨ ਬਾਬਾ ਕਾਲਾ ਮਹਿਰ ਜੀ। ਵੇਖੋ ਜਿਨ੍ਹਾਂ ਦੇ ਮਨ ਦੀਆਂ ਤਮੰਨਾ ਪੂਰੀਆਂ ਕਰਦੀਆਂ। ਇੱਕ ਵਾਰੀ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਸ ਸਥਾਨ ਤੇ ਜਾ ਕੇ ਦਰਸ਼ਨ ਜ਼ਰੂਰ ਕਰਿਓ। ਦਰਸ਼ਨ ਕਰਨ ਯੋਗ ਬਹੁਤ ਹੀ ਵਧੀਆ ਤੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਬਹੁਤ ਮਨ ਦੀਆਂ ਤਮੰਨਾ ਪੂਰੀਆਂ ਕਰਦੇ ਆ। ਸਾਡੇ ਮਗਰ ਲੱਗ ਕੇ ਇੱਕ ਵਾਰ ਤੁਸੀਂ ਇਸ ਸਥਾਨ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸਿੱਖਾਂ ਵਾਲੇ ਬੀੜ ਤੇ ਦਰਸ਼ਨ ਕਰਨ ਜ਼ਰੂਰ ਜਾਇਓ। ਇੱਕ ਇਹ ਜਗ੍ਹਾ ਮੇਸਰੀ ਸੰਧੂਆਂ ਜ਼ਿਲ੍ਹਾ ਮੋਗੇ ਵਿੱਚ ਵੀ ਬਣੀ ਹੋਈ ਆ, ਸੋ ਇੱਕ ਵਾਰੀ ਜ਼ਰੂਰ ਜਾ ਕੇ ਦਰਸ਼ਨ ਕਰਿਓ। ਇੱਕ ਹੋਰ ਦੱਸਦੇ ਉੱਥੇ ਵੀ ਜੇ ਬਾਬਾ ਕਾਲਾ ਮਹਿਰ ਜੀ ਮਿਹਰ ਕਰਨ, ਉਹ ਵੀ ਤੁਹਾਨੂੰ ਵਲੌਗ 'ਚ ਕਿਤੇ ਨਾ ਕਿਤੇ ਵਿਖਾਵਾਂਗੇ, ਜਿਵੇਂ ਬਾਬੇ ਕਾਲੇ ਮਹਿਰ ਦੀ ਮਿਹਰ ਹੋਊਗੀ। ਬਹੁਤ ਵਧੀਆ। ਆ ਵੇਖੋ ਆ ਮਗਰਲੇ ਪਾਸੇ ਦੀ ਗੇਟ ਬਣਿਆ ਹੋਇਆ, ਜਿਹੜੇ ਭੈਣ ਭਾਈ ਇੱਥੇ ਆਣ ਕੇ ਮਿੱਟੀ ਕੱਢ ਕੇ ਜਾਂਦੇ ਆ ਜਾਂ ਵਿਆਹ ਕਰਾ ਕੇ ਜੋੜੇ ਜਾਂਦੇ ਆ। ਆ ਵੇਖੋ ਉਹਨਾਂ ਦੇ ਪਰਿਵਾਰ ਮੱਥਾ ਟਿਕਾਉਣ ਲਈ ਲੈ ਕੇ ਜਾਂਦੇ ਆ। ਇੱਕ ਆਹ ਗੇਟ ਬਣਿਆ ਹੋਇਆ, ਇੱਕ।
ਲਓ ਜੀ, ਇੱਕ ਧੰਨ ਬਾਬਾ ਕਾਲਾ ਮਹਿਰ ਜੀ ਦੇ ਇਹ ਇੱਕ ਬੈਕ ਸਾਈਡ ਦੀ ਰਸਤਾ ਜਿੱਥੋਂ ਦੀ ਆਪਾਂ ਆ ਹੁਣ ਮਿੱਟੀ ਕੱਢ ਕੇ ਆਏ ਪਿੱਛੇ, ਜਿਵੇਂ ਤੁਹਾਨੂੰ ਵਿਖਾਇਆ ਪਹਿਲਾਂ। ਤੇ ਆ ਇੱਥੇ ਮਗਰਲੀ ਰਸਤਾ ਹੈ।
ਜੀ ਇੱਧਰ ਹੀ। ਅੱਛਾ, ਆਹ ਇੱਥੇ ਲੱਗਦਾ ਹੁੰਦਾ ਭੋਗ ਆਵੇ।
ਨਹੀਂ ਲਵਾ
ਇੱਥੇ। ਆਹੋ, ਠੀਕ ਹੋ ਜਾ, ਹੋ ਜਾ, ਨੇੜੇ ਕਰਵਾ ਲਾ, ਹੋ ਲਾ।
ਗਨ ਕੇ ਸਭ ਲੜ ਕੇ ਚੰਦ ਵੈਰੀ ਛੁਪ ਜਾਣਗੇ, ਚੰਦ ਵੈਰੀ ਛੁਪ ਜਾਣਗੇ।
ਤੇਰੀ ਚਾਲ ਹੈ ਨਾਗਨ ਜੈਸੀ, ਓ ਤੇਰੀ ਚਾਲ ਹੈ ਨਾਗਨ ਜੈਸੀ, ਓ ਤੇਰੀ ਚਾਲ ਹੈ ਨਾਗਨ ਜੈਸੀ, जोगी तुझे ले जाएंगे, और जोगी तुझे ले जाएंगे ਜਿੰਦ ਮੇਰੀਏ।
ਧੰਨਵਾਦ ਜੀ ਸਾਰਿਆਂ ਦਾ ਸਾਡਾ ਵਲੌਗ ਵੇਖਣ ਲਈ। ਜਿਨ੍ਹਾਂ ਨੂੰ ਇਹ ਸਾਡਾ ਵਲੌਗ ਪਸੰਦ ਆਇਆ, ਇਹਨੂੰ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਸਾਡਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਲੱਗਾ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਵਲੌਗ 'ਚ।